ਹੈਲੋ ਦੋਸਤੋ, ਮੈਂ ਹਾਂ ਸੁਖਵਿੰਦਰ, ਤੁਸੀਂ ਮੇਰਾ ਚੈਨਲ ਦੇਖ ਰਹੇ ਹੋ Sukhwinder Crosia & craft. ਅੱਜ ਆਪਾਂ ਬਹੁਤ ਹੀ ਬਿਊਟੀਫੁਲ ਪਰਸ ਬਣਾਵਾਂਗੇ। ਇਹ ਇੱਕ ਮੈਂ ਧਾਗਾ ਲਿਆ ਹੈ ਥ੍ਰੈਡ ਤੇ ਜ਼ੀਰੋ ਪੁਆਇੰਟ ਨਾਈਨ ਕਰੋਸ਼ੀਆ। ਇਹ ਬਹੁਤ ਹੀ ਬਰੀਕ ਥ੍ਰੈਡ ਹੈ, ਬਰੀਕ ਧਾਗਾ ਹੈ ਜਿਹਨੂੰ ਪੰਜਾਬੀ 'ਚ ਕਹਿੰਦੇ ਆ। ਐਂਕਰ ਦੇ ਪਹਿਲਾਂ ਆਉਂਦੇ ਸੀ ਗੁੱਛੀਆਂ, ਉੱਦਾਂ ਦਾ ਇਹ। ਇਹਦੇ ਵਿੱਚ ਸ਼ਾਈਨਿੰਗ ਵੀ ਹੈ, ਚਮਕ ਵੀ ਹੈ ਇਸ ਧਾਗੇ ਦੇ ਵਿੱਚ ਅਤੇ ਬਹੁਤ ਹੀ ਬਰੀਕ ਹੈ। ਇੱਕ ਆਪਾਂ ਬਣਾ ਲਾਂਗੇ ਮੈਜਿਕ ਸਰਕਲ। ਮੈਜਿਕ ਸਰਕਲ ਦੇ ਵਿੱਚ ਥ੍ਰੀ ਚੇਨ ਕਰਕੇ ਫਿਰ ਆਪਾਂ double crochet, one double crochet and chain, ਇੱਕ ਕਰੋਸ਼ ਡਬਲ ਕਰੋਸ਼ੀਆ, ਫਿਰ ਚੇਨ, ਯਾਨੀ ਕਿ ਪੰਜਾਬੀ 'ਚ ਆਪਾਂ ਬੀਆ ਕਹਿ ਦਿੰਦੇ ਹਾਂਗੇ। ਇੱਕ ਚੇਨ ਅਤੇ ਡਬਲ ਕਰੋਸ਼ੀਆ, ਡਬਲ ਕਰੋਸ਼ੀਆ ਅਤੇ ਇੱਕ ਚੇਨ। ਇੱਦਾਂ ਕਰਕੇ ਆਪਾਂ ਅੱਠ ਡਬਲ ਕਰੋਸ਼ੀਆ ਕਰਨੇ ਆ ਆਪਾਂ। ਫਿਰ ਇਹ ਖਿੱਚ ਆਪਾਂ ਇਹਨੂੰ ਧਾਗੇ ਨੂੰ ਖਿੱਚ ਲੈਣਾ ਅਤੇ ਇਹ ਸੱਤ ਲਾਈਨਾਂ ਤਿਆਰ ਹੋ ਜਾਣਗੀਆਂ, ਸੈਵਨ ਰੋ। ਹਾਂਜੀ, ਫਿਰ ਥ੍ਰੀ ਚੇਨ, ਇਹਨੂੰ ਆਪਾਂ ਹੁਣ ਇਹਨੂੰ ਵਾਪਸ ਮੋੜ ਲਾਂਗੇ। ਇਹਦੇ ਵਿੱਚ ਆਪਾਂ ਇੱਕ ਡਬਲ ਕਰੋਸ਼ੀਆ, ਥ੍ਰੀ ਚੇਨ ਕੀਤੀ ਆਪਾਂ, ਫਿਰ ਇੱਕ ਡਬਲ ਕਰੋਸ਼ੀਆ, ਇੱਕ ਚੇਨ ਅਤੇ ਫਿਰ ਡਬਲ ਕਰੋਸ਼ੀਆ। ਹੁਣ ਜਿਹੜਾ ਪਹਿਲਾਂ ਡਬਲ ਕਰੋਸ਼ੀਆ ਹੋਇਆ ਉਹਦੇ ਪਿੱਛੋਂ ਦੀ ਕਰੋਸ਼ੀਆ ਨਿਕਾਲ ਕੇ ਕੱਢ ਕੇ ਅਤੇ ਇਹਨੂੰ ਇੱਦਾਂ ਬੁਣਨਾ ਵੀ ਇਹ ਮੂਹਰੋਂ ਉੱਪਰ ਨੂੰ ਦਿਖਾਈ ਦੇਵੇ। ਫਿਰ ਡਬਲ ਕਰੋਸ਼ੀਆ, ਇੱਕ ਚੇਨ ਅਤੇ ਫਿਰ ਡਬਲ ਕਰੋਸ਼ੀਆ। ਫਿਰ ਉੱਦਾਂ ਹੀ ਆਪਾਂ ਪਿੱਛੋਂ ਦੀ ਕਰੋਸ਼ੀਆ ਕੱਢ ਕੇ ਅਤੇ ਇਹਨੂੰ ਸਿੰਪਲ ਕਰੋਸ਼ੀਆ ਬੁਣ ਲੈਣਾ, ਡਬਲ ਕਰੋਸ਼ੀਆ, ਫਿਰ ਡਬਲ ਕਰੋਸ਼ੀਆ, ਵਨ ਚੇਨ। ਇੱਦਾਂ ਆਪਾਂ ਸੱਤ ਲਾਈਨਾਂ ਤਿਆਰ ਕਰ ਲੈਣੀ ਹੈ।
ਫਿਰ ਪਿੱਛੇ ਦੀ ਕਰੋਸ਼ੀਆ ਕੱਢਿਆ ਤੇ ਇਹ ਉੱਪਰ 'ਚ ਦਿਖਾਈ ਦੇਊਗਾ, ਇਹ ਜਿਹੜੀ ਲਾਈਨ ਆਊਗੀ ਆਪਣੀ। ਇਹ ਪਹਿਲਾਂ ਤਾਂ ਪਤਾ ਨਹੀਂ ਚੱਲਦਾ, ਬਾਅਦ ਵਿੱਚ ਦਿਸੂਗਾ ਇਹ। ਫਿਰ double crochet and one chain, ਇੱਕ ਚੇਨ ਤੇ ਡਬਲ ਕਰੋਸ਼ੀਆ, ਵਨ ਚੇਨ, ਸੇਮ ਇਹਨੂੰ ਇੱਦਾਂ ਹੀ ਡਬਲ ਕਰੋਸ਼ੀਆ ਬੁਣ ਲਾਂਗੇ। ਹੁਣ ਇਹਨੂੰ ਦੂਸਰੇ ਪਾਸੇ ਸਾਈਡ ਕਰਾਂਗੇ ਆਪਾਂ, ਥ੍ਰੀ ਚੇਨ, ਤੇ ਹੁਣ ਆਪਾਂ ਸੇਮ ਹੀ ਬੁਣਾਂਗੇ। ਇਹਦੇ ਵਿੱਚ ਡਬਲ ਕਰੋਸ਼ੀਆ, ਵਨ ਚੇਨ, ਤੇ ਹੁਣ ਜਿਵੇਂ ਪਹਿਲਾਂ ਅੱਗੇ ਨੂੰ ਕਰੋਸ਼ੀਆ ਪਾ ਕੇ ਕੀਤਾ ਸੀ, ਹੁਣ ਬੈਕ ਸਾਈਡ ਨੂੰ ਕਰੋਸ਼ੀਆ ਕੀ ਪਾਵਾਂਗੇ ਆਪਾਂ ਉਹਦੇ ਵਿੱਚ, ਤੇ ਫਿਰ ਉਹ ਡਬਲ ਕਰੋਸ਼ੀਆ ਬੁਣ ਲਾਂਗੇ ਪਿੱਛੋਂ ਦੀ ਪਾ ਕੇ ਕਰੋਸ਼ੀਆ, ਤੇ ਫਿਰ ਇੱਦਾਂ ਬਣਾਇਓ। ਇਹਦੇ ਵਿੱਚ ਸੇਮ ਡਬਲ ਕਰੋਸ਼ੀਆ, ਸੇਮ ਰੋ ਇੱਦਾਂ ਹੀ, ਪਿਛਲੀ ਸਾਈਡ ਸੇਮ ਰਿਹਾ ਕਰੂਗੀ, ਮੂਹਰਲੀ ਸਾਈਡ ਆਪਾਂ ਚੇਂਜ ਕਰ ਦਿਆ ਕਰਾਂਗੇ। ਇਹ ਬਹੁਤ ਹੀ ਖੂਬਸੂਰਤ ਪਰਸ ਬਣਦਾ ਹੈ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਜ਼ਰੂਰ ਕਰਿਓ ਮੈਨੂੰ ਪਲੀਜ਼। ਬਹੁਤ ਉਤਸ਼ਾਹ ਵੱਧਦਾ ਜੇ ਅਗਰ ਆਪਾਂ ਦੇਖ ਕਮੈਂਟ ਕਰਦੇ ਹਾਂ ਵੀ, ਸਿਰਫ ਨਾਈਸ ਹੀ ਲਿਖ ਦਿਓ, ਬਿਊਟੀਫੁਲ ਲਿਖ ਦਿਓ, ਕੁਛ ਵੀ, ਪਰ ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਇਓ ਵੀ ਕਿੱਦਾਂ ਲੱਗਿਆ ਤੁਹਾਨੂੰ ਇਹ। ਹੁਣ ਸੇਮ ਥ੍ਰੀ ਚੇਨ ਕਰਕੇ, ਹੁਣ ਪਹਿਲਾਂ ਇੱਕ ਡਬਲ ਕਰੋਸ਼ੀਆ ਕੀਤਾ ਸੀ, ਹੁਣ ਟੂ ਟਾਈਮ ਡਬਲ ਕਰੋਸ਼ੀਆ, ਫਿਰ ਚੇਨ, ਫਿਰ ਟੂ ਟਾਈਮ, ਫਿਰ ਡਬਲ ਕਰੋਸ਼ੀਆ, ਦੋ ਡਬਲ ਕਰੋਸ਼ੀਆ। ਤੇ ਆ ਦੇਖੋ, ਹੁਣ ਸੇਮ ਮੂਹਰ ਨੂੰ ਕਰੋਸ਼ੀਆ ਪਾ ਕੇ ਤੇ ਉਹ ਕਰਨਾ ਹੈ, ਡਬਲ ਕਰੋਸ਼ੀਆ। ਹੁਣ same two time double crochet, ਇੱਕ ਚੇਨ, ਫਿਰ ਦੋ ਡਬਲ ਕਰੋਸ਼ੀਆ। ਆ ਦੇਖੋ, ਬਹੁਤ ਹੀ ਆਸਾਨ ਹੈ ਇਹ ਡਿਜ਼ਾਈਨ ਅਤੇ ਜਦੋਂ ਇਹ ਪਰਸ ਕੰਪਲੀਟ ਹੋ ਜਾਂਦਾ, ਇੱਕ ਬਹੁਤ ਹੀ ਬਿਊਟੀਫੁਲ ਪਰਸ ਬਣਦਾ ਹੈ। Two double crochet and one chain and two double crochet। ਇੱਦਾਂ ਹੀ ਸਾਰੀ ਰੋ ਇਹ ਆਪਾਂ ਕੰਪਲੀਟ ਕਰ ਲੈਣੀ ਹੈ। ਅਤੇ ਹੁਣ ਪਿੱਛੋਂ ਬੈਕ ਤੋਂ ਫਿਰ ਸਾਰੀ ਰੋ ਉੱਦਾਂ ਹੀ ਟੂ ਦੋ ਡਬਲ ਕਰੋਸ਼ੀਆ, ਫਿਰ ਚੇਨ, ਫਿਰ ਦੋ ਡਬਲ ਕਰੋਸ਼ੀਆ, ਐਂ ਆਪਾਂ ਸਾਰੀ ਚੇਨ ਕੰਪਲੀਟ ਕਰ ਲੈਣੀ ਹੈ, ਸਾਰੀ ਲਾਈਨ ਕੰਪਲੀਟ ਕਰ ਲੈਣੀ ਹੈ। ਹੁਣ ਇਹ ਪਿੱਛੋਂ ਦੀ ਡਬਲ ਕਰੋਸ਼ੀਆ ਕਰਨਾ ਹੈਗਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਆ ਦੇਖੋ, ਹੁਣ ਆਪਾਂ ਥ੍ਰੀ ਟਾਈਮ ਡਬਲ ਕਰੋਸ਼ੀਆ ਕਰਨਾ ਹੈ। ਨਵੀਂ ਰੋ ਸਟਾਰਟ ਹੋ ਗਈ। ਥ੍ਰੀ ਟਾਈਮ ਡਬਲ ਕਰੋਸ਼ੀਆ, ਫਿਰ ਵਨ ਚੇਨ, ਫਿਰ ਥ੍ਰੀ ਡਬਲ ਕਰੋਸ਼ੀਆ, ਤਿੰਨ ਡਬਲ ਕਰੋਸ਼ੀਆ, ਚੇਨ, ਫਿਰ ਥ੍ਰੀ ਡਬਲ ਕਰੋਸ਼ੀਆ, ਯਾਨੀ ਕਿ ਤਿੰਨ ਡਬਲ ਕਰੋਸ਼ੀਆ। ਆਹ ਸੇਮ ਹੀ ਰਹਿਣਾ, ਇੱਕ ਇੱਕ ਡਬਲ ਕਰੋਸ਼ੀਆ ਨੂੰ ਮੂਹਰ ਨੂੰ ਉਠਾ ਲੈਣਾ। ਇੱਦਾਂ ਹੀ ਰੋ ਇਹ ਕੰਪਲੀਟ ਹੋ ਗਈ ਥ੍ਰੀ ਵਾਲੀ। ਬੈਕ ਸਾਈਡ ਤੋਂ ਵੀ ਥ੍ਰੀ ਕਰਕੇ ਲਿਆਉਣਾ ਹੈ ਅਤੇ ਦੋ ਡਬਲ ਕਰੋਸ਼ੀਆ, ਤਿੰਨ ਡਬਲ ਕਰੋਸ਼ੀਆ ਐਂਡ ਚਾਰ ਡਬਲ ਕਰੋਸ਼ੀਆ। ਅਗਲੀ ਰੋ ਦੇ ਵਿੱਚ ਆਪਾਂ ਚਾਰ ਡਬਲ ਕਰੋਸ਼ੀਆ ਕਰਨਾ ਹੈ। ਚਾਰ ਡਬਲ ਕਰੋਸ਼ੀਆ, ਫਿਰ ਉੱਦਾਂ ਹੀ ਆਪਾਂ ਇਸ ਨੂੰ ਡਬਲ ਕਰੋਸ਼ੀਆ ਨੂੰ ਚੱਕ ਲੈਣਾ ਅਤੇ ਫਿਰ ਫੋਰ ਡਬਲ ਕਰੋਸ਼ੀਆ। ਜੋ ਪਿਛਲੀ ਲਾਈਨ ਜਾਇਆ ਕਰੂਗੀ, ਪਿਛਲੀ ਪਿਛਲੀ ਸਾਈਡ ਆਪਾਂ ਬੁਣਿਆ ਕਰਾਂਗੇ ਤਾਂ ਸੇਮ ਹੀ ਹੋਊਗਾ ਪੈਟਰਨ, ਅਤੇ ਜਦੋਂ ਆਪਾਂ ਅਗਲੇ ਪਾਸੇ ਆਇਆ ਕਰਾਂਗੇ ਤਾਂ ਆਈ ਵਾਰ ਇੱਕ ਡਬਲ ਕਰੋਸ਼ੀਆ ਵੱਧ ਜਾਇਆ ਕਰੂਗਾ ਸਾਰੀਆਂ ਲਾਈਨਾਂ 'ਚ ਐਂਡ ਤਾਈਂ। ਇੱਦਾਂ ਹੀ ਆਹ ਦੇਖੋ, ਸਾਰਾ ਕੰਪਲੀਟ ਹੋ ਜਾਊਗਾ। ਇਹ ਸਾਰੀ ਰੋ ਇੱਦਾਂ ਹੀ ਕੰਪਲੀਟ ਕਰਨੀ ਹੈ। ਹੁਣ ਨੈਕਸਟ ਰੋ ਸਟਾਰਟ ਹੋ ਗਈ, ਬੈਕ ਸਾਈਡ ਤੋਂ ਵੀ ਬੁਣ ਲਿਆਂਦੀ। ਹੁਣ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਡਬਲ ਕਰੋਸ਼ੀਆ, ਫਿਰ ਚੇਨ, ਫਿਰ ਪੰਜ ਡਬਲ ਕਰੋਸ਼ੀਆ। ਦੇਖੋ, ਸੇਮ ਫਲਾਵਰ ਬਣ ਗਿਆ, ਬਹੁਤ ਖੂਬਸੂਰਤ। ਫਾਈਵ ਡਬਲ ਕਰੋਸ਼ੀਆ, ਪੰਜ ਡਬਲ ਕਰੋਸ਼ੀਆ, ਤਿੰਨ, ਚਾਰ, ਪੰਜ, ਫਿਰ ਚੇਨ, ਡਬਲ ਕਰੋਸ਼ੀਆ। ਇੱਦਾਂ ਹੀ ਡਬਲ ਕਰੋਸ਼ੀਆ ਸਾਰੀ ਲਾਈਨ ਆਈਂ ਤਿਆਰ ਕਰਨੀ ਹੈ ਆਪਾਂ। ਪਿਛਲੀ ਸਾਈਡ ਤੋਂ ਵੀ ਪੰਜ ਹੀ ਡਬਲ ਕਰੋਸ਼ੀਆ ਪਾ ਕੇ ਲਿਆਉਣੇ ਆ ਅਤੇ ਜਦੋਂ ਆਪਾਂ ਅਗਲੀ ਲਾਈਨ ਇੱਥੋਂ ਸਟਾਰਟ ਹੋਊਗੀ ਤਾਂ ਆਹ ਦੇਖੋ, ਪਿਛਲੀ ਲਾਈਨ ਕੰਪਲੀਟ ਹੋ ਗਈ, ਹੁਣ ਦੁਬਾਰੇ ਫੇਰ ਸਟਾਰਟ ਹੋ ਗਈ। ਇੱਥੇ ਹੁਣ ਤਿੰਨ ਚੈਨਾਂ ਦੀ ਥਾਂ 'ਤੇ ਚਾਰ ਚੈਨਾਂ ਕਰਨੀਆਂ ਹੈਗੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਚੈਨਾਂ ਕਰਨੀਆਂ ਹੈਗੀਆਂ। ਚੇਨ ਪੰਜ, ਇੱਕ, ਦੋ and three, four and five and six, ਛੇ ਚੇਨ, ਛੇ ਡਬਲ ਕਰੋਸ਼ੀਆ ਕਰਨੇ ਹੁਣ ਆਪਾਂ। ਇੱਕ ਚੇਨ, ਛੇ ਡਬਲ ਕਰੋਸ਼ੀਆ ਔਰ ਵਨ ਚੇਨ, ਇੱਕ ਚੇਨ ਕਰਨੀ ਹੈ ਆਪਾਂ। ਜੇ ਅਗਰ ਤੁਸੀਂ ਵੂਲਨ 'ਤੇ, ਯਾਨੀ ਕਿ ਆਪਾਂ ਪੰਜਾਬੀ 'ਚ ਪਸ਼ਮ ਕਹਿੰਦੇ ਹਾਂ, ਪਸ਼ਮ 'ਤੇ ਬਣਾਉਣੇ ਆ, ਫਿਰ ਤਾਂ ਇੰਨਾ ਹੀ ਹੋ ਜਾਊਗਾ। ਇਹ ਮੇਰਾ ਬਹੁਤ ਬਰੀਕ ਧਾਗਾ, ਇਸ ਕਰਕੇ ਕਾਫੀ ਲਾਈਨਾਂ ਬਣਾ ਇਹ ਬਣਾਈਆਂ ਹੈਗੀਆਂ ਮੈਂ। ਅਤੇ ਪਸ਼ਮ ਦੇ ਵਿੱਚ ਤਾਂ ਬਹੁਤ ਹੀ, ਕਿਉਂਕਿ ਇਹ ਬਹੁਤ ਮੋਟਾ ਹੁੰਦਾ ਧਾਗਾ ਅਤੇ ਘੱਟ ਲਾਈਨਾਂ ਬਣਨਗੀਆਂ ਇਹਦੀਆਂ, ਅਤੇ ਨਹੀਂ ਇਹ ਮੇਰੇ ਵਾਲਾ ਤਾਂ ਬਹੁਤ ਜ਼ਿਆਦਾ ਬਰੀਕ ਧਾਗਾ ਸੀ। ਜੇ ਅਗਰ ਤੁਸੀਂ ਵੂਲਨ 'ਤੇ ਬਣਾਓਗੇ ਤਾਂ ਘੱਟ ਲਾਈਨਾਂ ਬਣਨਗੀਆਂ, ਇਹ ਯਾਦ ਰੱਖਿਓ। ਇਹ ਥਰੈਡ 'ਤੇ ਡਿਪੈਂਡਿੰਗ ਹੁੰਦਾ ਹੈਗਾ ਤੁਹਾਡਾ ਕਿਹੋ ਜਿਹਾ ਹੈਗਾ ਧਾਗਾ, ਜੋ ਕਿ ਥਰੈਡ ਤੁਸੀਂ ਵਰਤ ਰਹੇ ਹੋ ਉਹ ਕਿੱਦਾਂ ਦਾ।
ਛੇ ਹੋ ਗਈਆਂ। ਇੱਦਾਂ ਹੀ ਸਾਰੀ ਰੋ ਆਪਾਂ ਕੰਪਲੀਟ ਕਰ ਲੈਣੀ ਹੈ, ਸਾਰੀ ਲਾਈਨ ਕੰਪਲੀਟ ਕਰ ਲੈਣੀ ਹੈ। ਦੇਖੋ, ਅਗਲੀ ਨੈਕਸਟ ਰੋ ਆ ਗਈ ਹੈਗੀ ਤੇ ਹੁਣ ਸੱਤ ਸੱਤ ਪਾਉਣੇ ਆਪਾਂ, ਸੱਤ ਡਬਲ ਕਰੋਸ਼ੀਆ। ਪਹਿਲਾਂ ਛੇ ਸੀ, ਤਿੰਨ ਚਾਰ ਪੰਜ ਐਂਡ ਛੇ ਸੱਤ, ਸੱਤ ਪਾਉਣੇ। ਦੇਖੋ, ਹੁਣ ਇੱਕ ਚੇਨ ਹੋਊਗੀ ਜਦੋਂ ਇਹਨੂੰ ਆਪਾਂ ਅਟੈਚ ਕਰਾਂਗੇ ਇਹਦੇ ਨਾਲ, ਇੱਕ ਚੇਨ ਕਰਕੇ ਫਿਰ ਡਬਲ ਕਰੋਸ਼ੀਆ ਕਰਨਾ ਆਪਾਂ। ਇੱਕ ਚੇਨ, ਇੱਧਰੋਂ ਵੀ ਇੱਕ ਚੇਨ, ਫਿਰ ਸੱਤ ਡਬਲ ਕਰੋਸ਼ੀਆ, ਸੱਤ ਡਬਲ ਕਰੋਸ਼ੀਆ ਕਰਨੀ ਹੈ ਆਪਾਂ। ਹੁਣ ਦੋ ਚੇਨ ਵਿਚਾਲੇ ਕਰਨੀ ਹੈ ਆਪਾਂ, ਇੱਕ ਚੇਨ ਨਹੀਂ ਕਰਨੀ ਵਿਚਾਲੇ, ਦੋ ਚੇਨ ਵਿਚਕਾਰ ਕਰਨੀ ਹੈ ਆਪਾਂ, ਕਿਉਂਕਿ ਇਹਦੇ ਵਿੱਚ ਡਬਲ ਕਰੋਸ਼ੀਏ ਕਾਫੀ ਹੋ ਜਾਂਦੇ, ਫਿਰ ਟਾਈਟ ਬਹੁਤ ਜ਼ਿਆਦਾ ਹੋ ਜਾਂਦੇ, ਇਸ ਕਰਕੇ ਥੋੜ੍ਹਾ ਜਿਹਾ ਲੂਜ਼ ਰਹੇ, ਇਸ ਕਰਕੇ ਦੋ ਡਬਲ ਦੋ ਚੇਨ ਕਰਨੀ ਹੈ ਆਪਾਂ ਵਿਚਕਾਰ। ਠੀਕ ਹੈ, ਹੁਣ ਇੱਕ ਚੇਨ ਕੀਤੀ, ਫਿਰ ਇੱਥੇ ਇੱਕ ਡਬਲ ਕਰੋਸ਼ੀਆ ਕੀਤਾ, ਜੋ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਪਿੱਛੋਂ ਦੀ ਲਿਆ ਕੇ ਕਰੋਸ਼ੀਆ ਬੁਣਨਾ ਹੈਗਾ। ਤੇ ਆਹ ਦੇਖੋ, ਇੱਦਾਂ ਹੀ ਸਾਰੀ ਰੋ ਆਪਾਂ ਕੰਪਲੀਟ ਕਰਨੀ ਹੈ, ਸਾਰੀ ਲਾਈਨ ਆਪਾਂ ਕੰਪਲੀਟ ਕਰ ਲੈਣੀ ਹੈ ਇੱਦਾਂ ਹੀ। ਹੁਣ ਆਪਾਂ ਅੱਠ ਡਬਲ ਕਰੋਸ਼ੀਆ ਪਾਉਣੇ ਆ। ਤਿੰਨ ਚਾਰ ਪੰਜ ਛੇ ਸੱਤ eight, double crochet eight। ਹਾਂਜੀ, ਪੰਜ, ਛੇ, ਸੱਤ, ਅੱਠ। ਹੁਣ ਡਬਲ ਕਰੋਸ਼ੀਆ ਅੱਠ ਹੋ ਗਏ। ਆਈ ਵਾਰ ਆਪਾਂ ਇੱਕ ਵਧਾ ਦੇਣਾ ਹੈਗਾ। ਹੁਣ ਇੱਕ ਚੇਨ ਹੋਈ ਤੇ ਇਹਦੇ ਵਿੱਚੋਂ ਦੀ ਨਿਕਾਲਿਆ ਆਪਾਂ, ਤੇ ਆਹ ਦੇਖੋ, ਇੱਦਾਂ ਦੇ ਫਲਾਵਰ ਹੋ ਜਾਣਗੇ। ਸਾਰੀ ਰੋ ਇੱਦਾਂ ਹੀ ਆਪਾਂ ਕੰਪਲੀਟ ਕਰ ਲੈਣੀ ਹੈ। ਆਹ ਦੇਖੋ, ਮੈਂ ਇੱਕ ਪੀਸ ਤਿਆਰ ਕਰ ਰੱਖਿਆ ਸੀ ਪਹਿਲਾਂ ਹੀ। ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੁੱਲ ਵੀਡੀਓ ਵਾਚ ਕਰੋ ਤੇ ਵਿਚਾਲੋਂ ਨਾ ਛੱਡ ਕੇ ਜਾਇਆ ਕਰੋ ਪਲੀਜ਼, ਤੇ ਮੇਰਾ ਚੈਨਲ ਸਬਸਕ੍ਰਾਈਬ ਕਰੋ। ਹੁਣ ਆਪਾਂ ਨੌ ਡਬਲ ਕਰੋਸ਼ੀਆ, ਨੌ ਡਬਲ ਕਰੋਸ਼ੀਆ ਪਾਉਂਦੇ, ਨੌ ਡਬਲ ਕਰੋਸ਼ੀਆ ਕਰਕੇ ਦੋ ਚੇਨ, ਫਿਰ ਨੌ ਡਬਲ ਕਰੋਸ਼ੀਆ, ਨੌ ਡਬਲ ਕਰੋਸ਼ੀਆ ਕਰਨੇ ਆਪਾਂ। ਤੇ ਦੇਖੋਗੇ ਜੇ ਤੁਸੀਂ ਇਹ ਜਿਹਾ ਪਰਸ ਕਿਸੇ ਨੂੰ ਦਿਖਾਓਗੇ ਆਪਦੇ ਹੱਥਾਂ ਨਾਲ ਤਿਆਰ ਕਰਕੇ, ਤੇ ਕਿੰਨੀ ਮਨ ਨੂੰ ਖੁਸ਼ੀ ਮਿਲੂਗੀ। ਤੇ ਪਲੀਜ਼ ਤੁਸੀਂ ਜ਼ਰੂਰ ਤਿਆਰ ਕਰੋ ਇਹ। ਹਾਂ, ਦੇਖੋ ਕਿੰਨਾ ਸੋਹਣਾ ਫੁੱਲ ਬਣ ਗਿਆ। ਤੇ ਪਲੀਜ਼ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਜ਼ਰੂਰ ਕਰੋ ਵੀ ਇਹ ਤੁਹਾਨੂੰ ਪਰਸ ਕਿੱਦਾਂ ਦਾ ਲੱਗਿਆ ਤੇ ਮੈਨੂੰ ਦੱਸੋ, ਫਿਰ ਮੈਂ ਹੋਰ ਵੀ ਪਰਸ ਤਿਆਰ ਕਰੂੰਗੀ ਜੇ ਅਗਰ ਤੁਸੀਂ ਕਮੈਂਟ ਕਰੋਗੇ। ਜੇ ਅਗਰ ਤੁਸੀਂ ਕਮੈਂਟ ਨਾ ਕੀਤਾ, ਸ਼ਾਇਦ ਫਿਰ ਮੈਂ ਹੋਰ ਫਲਾਵਰ ਵਗੈਰਾ ਹੀ ਬਣਾਉਂਗੀ ਫਿਰ। ਜੇਕਰ ਕਿਸ ਮੈਂ ਚਾਹੁੰਦੀ ਵੀ ਮੈਂ ਮੈਨੂੰ ਪਰਸ ਬਣਾ ਕੇ ਬਹੁਤ ਖੁਸ਼ੀ ਮਿਲਦੀ ਹੈ। ਫਲਾਵਰ ਵਗੈਰਾ ਤਾਂ ਹਰੇਕ ਲੇਡੀਜ਼ ਬਣਾ ਰਹੀ ਹੈ, YouTube 'ਤੇ ਬਹੁਤ ਹੈ। ਗੱਲ ਮੈਨੂੰ ਪਰਸ ਬਣਾਉਣੇ ਬਹੁਤ ਵਧੀਆ ਲੱਗਦੇ ਹੈ। ਮੈਂ ਚਾਹੁੰਦੀ ਹਾਂ ਵੀ ਮੈਂ ਪਰਸ ਹੀ ਬਣਾਇਆ ਕਰਾਂ। ਜੇ ਅਗਰ ਤੁਸੀਂ ਆਖੋ ਤਾਂ ਮੈਂ ਪਰਸ ਬਣਾਇਆ ਕਰੂੰਗੀ। ਕਮੈਂਟ ਜ਼ਰੂਰ ਕਰਿਓ ਪਲੀਜ਼। ਦੇਖੋ, ਹੁਣ ਥ੍ਰੀ ਚੇਨ ਲਈ, ਹੁਣ ਥ੍ਰੀ ਚੇਨ ਹੀ ਲੈਣੀ ਹੈ। ਹੁਣ ਸਾਰੇ ਜਿੰਨੇ ਵੀ ਆਪਾਂ ਡਬਲ ਕਰੋਸ਼ੀਏ ਕੀਤੇ ਸੀ, ਉਹਨਾਂ ਦੇ ਉੱਪਰ ਉੱਪਰ ਡਬਲ ਕਰੋਸ਼ੀਆ ਕਰਨਾ ਹੈ। ਨੌ ਡਬਲ ਕਰੋਸ਼ੀਆ ਸੀਗੇ ਇਹ, ਨੌਆਂ ਦੇ ਉੱਪਰ ਹੀ ਆਪਾਂ ਇਹ ਡਬਲ ਕਰੋਸ਼ੀਆ ਕਰਨਾ ਹੈ। ਇਹਦੇ ਵਿੱਚ ਆਪਾਂ ਚਾਰ ਡਬਲ ਡਬਲ ਕਰੋਸ਼ੀਆ। ਹੁਣ ਇਸ 'ਚ ਚੇਨ ਨਹੀਂ ਕਰਨੀ ਹੈਗੀ, ਬਸ ਸਿੰਪਲ ਚਾਰ ਡਬਲ ਕਰੋਸ਼ੀਆ। ਫਿਰ ਸੇਮ ਹਰੇਕ ਡਬਲ ਕਰੋਸ਼ੀਏ ਦੇ ਉੱਪਰ ਇੱਕ ਡਬਲ ਕਰੋਸ਼ੀਆ। ਸਾਰੀ ਲਾਈਨ ਆਪਾਂ ਐਦਾਂ ਹੀ ਤਿਆਰ ਕਰਨੀ ਹੈ। ਇਹ ਲਾਸਟ ਲਾਈਨ ਹੈ, ਲਾਸਟ ਰੋ ਹੈ ਇਹ। ਮੈਂ ਪੰਜਾਬ ਤੋਂ ਬਿਲੋਂਗ ਕਰਦੀ ਹਾਂ, ਇਸ ਕਰਕੇ ਮੈਂ ਪੰਜਾਬੀ ਬੋਲਦੀ ਹਾਂ। ਮੈਨੂੰ ਕਈ ਮੇਰੀ ਫਰੈਂਡ ਵਗੈਰਾ ਨੇ ਆਖਿਆ ਵੀ ਤੁਸੀਂ ਪੰਜਾਬੀ 'ਚ ਹੀ ਦੱਸਿਆ ਕਰੋ। ਮੈਂ ਚਾਹੁੰਦੀ ਸੀ ਮੈਂ ਹਿੰਦੀ ਬੋਲਿਆ ਕਰਾਂ, ਪਰ ਕਹਿੰਦੇ ਨਹੀਂ, ਤੁਸੀਂ ਪੰਜਾਬੀ ਬੋਲਿਆ ਕਰੋ। ਇਸ ਕਰਕੇ ਮੈਂ ਹੁਣ ਪੰਜਾਬੀ ਵਿੱਚ ਹੀ ਦੱਸਿਆ ਕਰੂੰਗੀ। ਆਹ ਦੇਖੋ, ਸਾਰਾ ਸੇਮ ਹੀ ਡਬਲ ਕਰੋਸ਼ੀਆ, ਡਬਲ ਕਰੋਸ਼ੀਆ ਅਤੇ ਫੋਰ ਡਬਲ ਕਰੋਸ਼ੀਆ ਵਿਚਕਾਰ, ਇੱਦਾਂ ਕਰਕੇ ਆਪਾਂ ਸਾਰੀ ਰੋ ਇਹ ਐਂ ਤਿਆਰ ਕਰ ਲੈਣੀ ਹੈ। ਅਤੇ ਇਹ ਤੁਸੀਂ ਆਪਦੇ ਅਕੋਰਡਿੰਗ ਵੀ ਲੈਂਥ ਰੱਖ ਸਕਦੇ ਹੋ। ਜੇ ਹੋਰ ਲੰਬਾ ਕਰਨਾ ਇਹਨੂੰ ਤਾਂ ਤੁਸੀਂ ਲੰਬਾ ਕਰ ਸਕਦੇ ਹੋ, ਜਿੰਨੀ ਤੁਹਾਨੂੰ ਉਚਾਈ ਦੀ ਜ਼ਰੂਰਤ ਹੈਗੀ ਉਹ ਕਰ ਸਕਦੇ ਹੋ। ਅਤੇ ਆਹ ਸਾਰੀ ਕੰਪਲੀਟ ਹੋ ਗਈ ਲਾਈਨ। ਹੁਣ ਜਿਹੜੀ ਸਾਈਡ 'ਤੇ ਆਪਾਂ ਸਿੰਪਲ ਚੇਨਾਂ ਕੀਤੀਆਂ ਸੀ ਨਾ, ਉਹਦੇ ਵਿੱਚ ਵੀ ਆਪਾਂ ਡਬਲ ਕਰੋਸ਼ੀਆ ਕਰਨਾ ਹੈ। ਆਪਾਂ ਇਹਦੇ ਸਾ ਤਿੰਨੀ ਤਿੰਨੀ ਸਾਈਡ ਆਪਾਂ ਡਬਲ ਕਰੋਸ਼ੀਆ ਕਰਨਾ ਹੈਗਾ ਇਹਦੇ ਵਿੱਚ। ਆ ਦੇਖੋ, ਅਟੈਚ ਕਰ ਦੇਣਾ। ਆ ਦੇਖੋ, ਐਦਾਂ ਹੀ ਜੋ ਚੇਨ ਹੈ ਨਾ, ਉਹਦਾ ਪਤਾ ਨਾ ਚੱਲੇ ਵੀ ਕਿਵੇਂ ਚੇਨ ਹੈਗੀ ਇਹ। ਇਸ ਕਰਕੇ ਸਾਰੀ ਚੇਨਾਂ ਦੇ ਵਿੱਚ ਡਬਲ ਕਰੋਸ਼ੀਆ ਕਰ ਦੇਣਾ ਹੈ ਆਪਾਂ, ਦੂਸਰੀ ਸਾਈਡ ਵੀ, ਇਸ ਸਾਈਡ ਵੀ, ਨੀਚੇ ਵੀ। ਇਸ ਕਰਕੇ ਆਪਾਂ ਫੁੱਲ ਇਹਨੂੰ ਉਹ ਕਰ ਦੇਣਾ ਡਬਲ ਕਰੋਸ਼ੀਆ। ਆ ਦੇਖੋ, ਡਬਲ ਕਰੋਸ਼ੀਆ ਇੱਦਾਂ ਕਰਕੇ ਸਾਰੀ ਸੈਟਿੰਗ ਇੱਦਾਂ ਹੀ ਤੁਸੀਂ ਉਹ ਕਰ ਸਕਦੇ ਹੋ। ਸਾਰੀ ਲਾਈਨ ਆਪਾਂ ਇੱਦਾਂ ਹੀ ਆਪਾਂ ਤਿਆਰ ਕਰ ਲੈਣੀ ਹੈ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਜੇ ਤੁਹਾਨੂੰ ਨਹੀਂ ਵੀ ਪਸੰਦ ਤਾਂ ਵੀ ਦੱਸਿਆ ਕਰੋ ਵੀ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ। ਪਰ ਫੁੱਲ ਵੀਡੀਓ ਵਾਚ ਕਰੋ ਮੇਰੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਜੋ ਪੰਜਾਬੀ ਭੈਣਾਂ ਉਹ ਜ਼ਰੂਰ ਦੱਸਣ ਵੀ ਇਹ ਤੁਹਾਨੂੰ ਪੰਜਾਬੀ 'ਚ ਬੋਲਣਾ ਵਧੀਆ ਲੱਗਦਾ ਕਿ ਨਹੀਂ, ਨਹੀਂ ਫਿਰ ਮੈਂ ਹਿੰਦੀ 'ਚ ਬੋਲਿਆ ਕਰੂੰ। ਪਲੀਜ਼ ਮੈਨੂੰ ਸਪੋਰਟ ਕਰੋ। ਇੱਦਾਂ ਹੀ ਇਹ ਸਾਰੀ ਰੋ ਕੰਪਲੀਟ ਹੋ ਗਈ ਇਹ ਪੱਟੀ। ਅਤੇ ਹੁਣ ਇਹਦੇ ਵਿਚਕਾਰ ਦੋਨਾਂ ਦੇ ਆਪਾਂ ਜੋ ਇਹਨਾਂ ਨੂੰ ਜੋੜਨ ਵਾਸਤੇ ਵਿਚਕਾਰ ਇੱਕ ਪੱਟੀ ਬਣਾਉਣੀ ਹੈ। ਇਹ ਮੈਂ ਥ੍ਰੀ ਕਰਕੇ ਥ੍ਰੀ ਡਬਲ ਕਰੋਸ਼ੀਆ ਕੀਤੇ, ਫਿਰ ਫੋਰ ਅਤੇ ਦੋ ਵਾਰੀ ਫੋਰ ਫੋਰ ਲਾਈਨ ਕੀਤੀ ਅਤੇ ਫਿਰ ਉਹ ਤੋਂ ਬਾਅਦ ਪੰਜ ਡਬਲ ਕਰੋਸ਼ੀਆ, ਇੱਕ ਵਧਾ ਦੇਣਾ ਹੈਗਾ। ਦੋ ਲਾਈਨਾਂ ਸਿੱਧੀਆਂ ਅਤੇ ਇੱਕ 'ਚ ਵਧਾ ਦੇਣਾ ਹੈਗਾ। ਦੋ ਲਾਈਨਾਂ ਸਿੰਪਲ ਸਿੱਧੀਆਂ ਡਬਲ ਕਰੋਸ਼ੀਏ ਦੀਆਂ, ਫਿਰ ਇੱਕ ਡਬਲ ਕਰੋਸ਼ੀਆ ਵਧਾ ਦੇਣਾ ਦੋ ਲਾਈਨਾਂ ਤੋਂ ਬਾਅਦ, ਦੋ ਰੋ ਤੋਂ ਬਾਅਦ। ਆ ਦੇਖੋ, ਥ੍ਰੀ ਤੋਂ ਸਟਾਰਟ ਕੀਤਾ ਸੀ ਮੈਂ ਅਤੇ ਇਹ ਸਿਕਸ ਹੋ ਗਏ। ਫਿਰ ਸਿੰਪਲ ਸਿੱਧੀ ਲਾਈਨ, ਦੋ ਵਾਰੀ ਲਾਈਨ ਸਿੱਧੀ ਬੈਕ ਸਾਈਡ ਤੋਂ, ਫਿਰ ਅੱਗੇ ਆਊਗਾ ਤਾਂ ਫਿਰ ਇੱਕ ਵਾਰੀ ਵਧਾ ਦੇਣਾ ਇੱਕ ਡਬਲ ਕਰੋਸ਼ੀਆ। ਇੱਦਾਂ ਕਰਕੇ ਇਹ ਸਾਰਾ ਮਿਣ ਕੇ ਆਪਾਂ ਕੰਪਲੀਟ ਕਰ ਲੈਣਾ। ਜਦੋਂ ਡਬਲ ਕਰੋਸ਼ੀਏ ਸੋਲਾਂ ਡਬਲ ਕਰੋਸ਼ੀਆ ਹੋ ਗਏ ਜਦੋਂ, ਅਤੇ ਉਦੋਂ ਫਿਰ ਤੁਸੀਂ ਸਿੱਧਾ ਬੁਣ ਲੈਣਾ ਹੈਗਾ। ਸਿੱਧਾ ਡਬਲ ਕਰੋਸ਼ੀਆ ਸੋਲਾਂ ਡਬਲ ਕਰੋਸ਼ੀਆ ਪਾ ਕੇ ਉਦੋਂ ਬਾਅਦ ਆ ਦੇਖੋ, ਹਜੇ ਤਾਂ ਮੈਂ ਸਟਾਰਟ ਹੀ ਕੀਤਾ ਹੈ, ਇਹ ਮੇਰੇ ਵਿੱਚੋਂ ਵੀਡੀਓ ਰਹਿ ਗਈ ਬਣਾਉਣ ਵਾਲੀ। ਆ ਦੇਖੋ, ਹੁਣ ਮੈਂ ਇੱਦਾਂ ਵਧਾਈ ਜਾਊਂਗੀ। ਜਦੋਂ ਹਾਫ ਹੋ ਜਾਊਗਾ, ਫਿਰ ਉਦੋਂ ਸਿੱਧੇ ਸੋਲਾਂ ਡਬਲ ਕਰੋਸ਼ੇ ਛੱਡ ਦੂੰਗੀ ਮੈਂ ਅਤੇ ਫਿਰ ਫਿਰ ਘਟਾਉਣੇ ਸ਼ੁਰੂ ਕਰ ਦੂੰਗੀ। ਫਿਰ ਇੱਕ ਇੱਕ ਕਰਕੇ ਘਟੀ ਜਾਊਗਾ ਇਹ, ਲਾਸਟ 'ਤੇ ਆ ਕੇ ਥ੍ਰੀ ਡਬਲ ਕਰੋਸ਼ੇ ਰਹਿ ਜਾਣ। ਅਤੇ ਇਹਦੇ ਥੱਲੇ ਮੈਂ ਹੁਣ ਲਾਈਨਿੰਗ ਲਗਾਈ ਹੈ, ਨੀਚੇ ਅਟੈਚ ਕੀਤੀ ਹੈ। ਦੇਖੋ ਲਾਈਨਿੰਗ। ਆਹ ਪੱਟੀ ਪੂਰੀ ਤਿਆਰ ਹੋ ਗਈ ਹੈ। ਦੇਖੋ, ਪੱਟੀ ਤਿਆਰ ਹੋ ਕੇ ਅਤੇ ਇਹ ਸਾਈਡਾਂ 'ਤੇ ਲੱਗ ਜੂਗੀ ਇਹ। ਪਹਿਲਾਂ ਮੈਂ ਵਾਇਰ ਲਗਾਉਣੀ ਸੀ, ਫਿਰ ਮੈਂ ਲਗਾਈ ਨਹੀਂ ਹੈਗੀ ਇਹ ਵਾਇਰ, ਅਤੇ ਇਹਦੇ ਨਾਲ ਅਟੈਚ ਕਰ ਦੇਣਾ, ਲਾਈਨਿੰਗ ਨੀਚੇ ਲਗਾ ਕੇ ਅਤੇ ਇਹਨੂੰ ਸਟਿਚ ਕਰ ਦੇਣਾ ਹੈਗਾ ਇਹਦੇ ਨਾਲ। ਆ ਦੇਖੋ, ਸਾਰੀ ਪੱਟੀ ਨੂੰ ਦੋਨੇ ਸਾਈਡਾਂ 'ਤੇ ਇਹ ਅਟੈਚ ਕਰ ਦੇਣੀ ਆਪਾਂ। ਜੋ ਪੱਟੀ ਸ਼ੁਰੂ ਕੀਤੀ, ਇਹ ਤਿੰਨ ਡਬਲ ਕਰੋਸ਼ੀਏ ਤੋਂ ਸਟਾਰਟ ਕੀਤੀ ਅਤੇ ਲਾਸਟ 'ਤੇ ਵੀ ਤਿੰਨ ਡਬਲ ਕਰੋਸ਼ੀਏ ਤੋਂ ਹੀ ਖਤਮ ਕਰਨੀ ਹੈ। ਆ ਦੇਖੋ, ਇਹਦੇ ਨਾਲ ਦੂਸਰੇ ਨਾਲ ਵੀ ਅਟੈਚ ਕਰ ਦੇਣੀ ਹੈ ਆਪਾਂ। ਆ ਦੇਖੋ, ਹੋ ਗਈ। ਇਹਦੇ ਉੱਪਰ ਤੁਸੀਂ ਮੈਗਨੇਟ ਬਟਨ ਵੀ ਲਗਾ ਸਕਦੇ ਹੋ ਅਤੇ ਜਿੱਪ ਵਗੈਰਾ ਵੀ ਲਗਾ ਸਕਦੇ ਹੋ। ਦੇਖੋ, ਹੁਣ ਮੈਂ ਇਹਨੂੰ ਸਟੋਨ ਮੋਤੀ ਨਾਲ ਡੈਕੋਰੇਟ ਕਰਨਾ ਹੈਗਾ। ਮੇਰੇ ਕੋਲੇ ਮੋਤੀ ਸੀ, ਦੇਖੋ ਕਿੰਨਾ ਪਿਆਰਾ ਲੱਗਣ ਲੱਗ ਗਿਆ। ਤੇ ਇਹਦੇ ਦੋ ਹੈਂਡਲ ਬਣਾਏ ਆ, ਜੋ ਕਿ ਉਹ ਵੀ ਮੈਂ ਮੋਤੀ ਨਾਲ ਹੀ ਬਣਾਏ ਹੈ। ਉਹ ਵਾਇਰ ਲੈ ਕੇ, ਇੱਕ ਬਰੀਕ ਵਾਇਰ ਆਉਂਦੀ ਹੈਗੀ, ਔਨਲਾਈਨ ਮੰਗਵਾਈ, ਉਹਦੇ ਨਾਲ ਮੈਂ ਹੈਂਡਲ ਤਿਆਰ ਕੀਤੇ ਇਹਦੇ। ਅਤੇ ਦੇਖੋ ਲੱਗ ਰਹੇ ਹੈ ਕਿ ਦੋ ਤਿਆਰ ਕਰ ਲਏ ਮੈਂ, ਅਤੇ ਬਹੁਤ ਹੀ ਬਿਊਟੀਫੁਲ ਇਹ ਪਰਸ ਬਣਿਆ ਹੈਗਾ। Thank you ਮੇਰੀ ਫੁੱਲ ਵੀਡੀਓ ਵਾਚ ਕਰਨ ਵਾਸਤੇ, ਅਤੇ ਪਲੀਜ਼ ਦੇ ਲਾਈਕ ਅਤੇ ਇੱਕ ਕਮੈਂਟ ਜ਼ਰੂਰ ਕਰਕੇ ਆਇਓ, ਕਿ ਮੈਨੂੰ ਵੀ ਐਂ ਵੀ ਮੈਂ ਬਹੁਤ ਚੀਜ਼ ਹੈ ਤੇ ਕਿ ਬਹੁਤ ਹੀ ਬਿਊਟੀਫੁਲ ਬਣਿਆ। ਅਤੇ ਵੀਡੀਓ ਵਾਚ ਕਰਨ ਵਾਸਤੇ thank you. ਆ ਦੇਖੋ ਦੋ ਹੈਂਡਲ। ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਤੇ ਕਮੈਂਟ ਜ਼ਰੂਰ। ਬਾਏ।